ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂ, ਜੋ ਕਿ ਦੱਸਿਆ ਜਾ ਰਿਹਾ ਕਿ ਬਾਬਾ ਜੀ ਮਹਾਰਾਜ ਜੀ ਗੁਰਵਿੰਦਰ ਸਿੰਘ ਜੀ ਮੰਡੀ ਲਾਧੂਕਾ ਪਹੁੰਚ ਰਹੇ ਹਨ, ਜੋ ਕਿ ਤਸਵੀਰਾਂ ਤੁਹਾਨੂੰ ਦਿਖਾ ਰਹੇ, ਜੋ ਕਿ ਸਤਸੰਗ ਡੇਰੇ ਦੇ ਨੇੜੇ ਬਹੁਤ ਹੀ ਵੱਡਾ ਇਕੱਠ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਬਹੁਤ ਹੀ ਵੱਡਾ ਇਕੱਠ ਹੋ ਰਿਹਾ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਬਾਬਾ ਜੀ ਪਹੁੰਚਣ ਹੀ ਵਾਲੇ ਨੇ। ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਡੇਰੇ ਦੀਆਂ ਤਸਵੀਰ, ਮੰਡੀ ਲਾਧੂਕਾ ਦੇ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ, ਜੋ ਕਿ ਬਹੁਤ ਹੀ ਉੱਚ ਪੱਧਰ ਦੇ ਉੱਪਰ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜੋ ਕਿ JCB ਲੱਗੀ ਹੋਈ ਹੈ, ਤੁਹਾਨੂੰ ਦਿਖਾ ਰਹੇ ਹਾਂ, ਰਸਤੇ ਦੀ ਸਫਾਈ ਕਰਨ ਲਈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਮੰਡੀ ਲਾਧੂਕਾ ਦੀਆਂ ਤਸਵੀਰਾਂ, ਜੋ ਕਿ ਡੇਰੇ ਦੇ ਉੱਪਰ ਬਹੁਤ ਹੀ ਵੱਡਾ ਇਕੱਠ, ਮੰਡੀ ਲਾਧੂਕਾ ਦੇ ਰੋਡ ਦੇ ਉੱਪਰ ਬਹੁਤ ਹੀ ਵੱਡਾ ਇਕੱਠ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜੋ ਕਿ ਬਿਆਸ ਡੇਰੇ ਦੀ ਤਸਵੀਰ ਤੁਹਾਨੂੰ ਦਿਖਾਈ ਜਾ ਰਹੀ ਹੈ, ਜੋ ਕਿ ਮੰਡੀ ਲਾਧੂਕਾ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਜੋ ਕਿ ਮੰਡੀ ਲਾਧੂਕਾ ਦੀ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ, ਜੋ ਕਿ ਬਾਬਾ ਜੀ ਮਹਾਰਾਜ ਜੀ, ਦੱਸਿਆ ਜਾ ਰਿਹਾ ਕਿ ਬਾਬਾ ਜੀ ਆ ਰਹੇ ਹਨ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਲਾਧੂਕਾ ਮੰਡੀ ਦੀਆਂ, ਬਿਆਸ ਦੀਆਂ ਦਿਖਾ ਰਹੇ ਹਾਂ। ਬਿਆਸ ਘਰ ਦੀਆਂ, ਮੰਡੀ ਲਾਧੂਕਾ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ, ਜੋ ਕਿ ਬਾਬਾ ਜੀ ਇੱਥੇ ਪਹੁੰਚਣ ਹੀ ਵਾਲੇ ਹਨ, ਜੋ ਕਿ ਬਹੁਤ ਹੀ ਵੱਡੇ ਪੱਧਰ ਤੇ ਇਕੱਠ ਹੋ ਰਿਹਾ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਇਹ ਮੰਡੀ ਲਾਧੂਕਾ ਦੀ ਤਸਵੀਰ ਦਿਖਾ ਰਹੇ ਹਾਂ ਤੁਹਾਡੇ ਨਾਲ। ਦੇਖੋ ਕਿ ਕਿੰਨਾ ਵੱਡਾ ਇਕੱਠ ਰੋਡ ਦੇ ਉੱਪਰ, ਤਸਵੀਰਾਂ ਤੁਹਾਨੂੰ ਸਾਂਝੀਆਂ ਕਰ ਰਹੇ ਹਾਂ, ਜੋ ਕਿ ਮੰਡੀ ਲਾਧੂਕਾ ਦੀ ਤਸਵੀਰ ਬਿਆਸ ਘਰ ਦੀ ਹੈ। ਸੰਗਤ ਖਚਾ ਖਚ ਭਰੀ ਹੋਈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਬਹੁਤ ਹੀ ਇਲਾਕੇ ਦੇ ਵਿੱਚ ਲਹਿਰ ਚੱਲ ਪਈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਮੰਡੀ ਲਾਧੂਕਾ ਦੀ ਤਸਵੀਰਾਂ, ਜੋ ਕਿ ਮਹਾਰਾਜ ਜੀ ਆਉਣ ਦੀ ਇੰਤਜ਼ਾਰ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਇਹ ਤਸਵੀਰ ਮੰਡੀ ਲਾਧੂਕਾ ਦੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ।